ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਿਤ ਸਨ, ਯੋਗਾ ਕਰਨ ਦੇ ਨਾਲ ਠੀਕ ਹੋ ਰਹੇ ਹਨ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਸੂਬੇ ਦੇ ਵਿੱਚ ਹਰ ਰੋਜ਼ ਚਾਰ ਹਜ਼ਾਰ ਸੱਤ ਸੌ ਪਚਵੰਜਾ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਜੈ ਸ਼੍ਰੀ ਰਾਮ। ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਉਹ ਇਸ ਸੰਬੰਧ ਚ ਹੈਗੀ ਆ ਕਿ ਇੱਕ ਨਾ ਸ਼੍ਰੀ ਦੁਰਗਿਆਣਾ ਤੀਰਥ ਦੇ ਅੰਦਰ, ਜਿੱਥੇ ਲక్ష్ਮੀ ਨਾਰਾਇਣ ਜੀ ਦੇ ਅੰਦਰ ਮੱਥਾ ਟੇਕੀਦਾ ਆ, ਉਹਦੇ ਬਾਹਰ-ਬਾਰ ਇੱਕ ਲੜਕੀ ਆ ਜਿਹਨੇ ਇੱਕ ਵੀਡੀਓ ਬਣਾ ਕੇ ਮਗਰ ਗਾਣੇ ਲਾ ਕੇ ਵੀਡੀਓ ਵਾਇਰਲ ਕੀਤੀ ਆ। ਇਸ ਸਬੰਧ ਵਿੱਚ ਮੈਂ ਸ਼੍ਰੀ ਦੁਰਗਿਆਣਾ ਤੀਰਥ ਦੀ ਕਮੇਟੀ ਦੀ ਨੋਟਿਸ 'ਚ ਲਿਆਂਦਾ ਸੀ ਕਿ ਅਠਾਰਾਂ ਤਰੀਕ ਨੂੰ, ਅਠਾਰਾਂ ਜੂਨ ਨੂੰ ਮੈਂ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਜੀ, ਜਨਰਲ ਸੈਕਟਰੀ ਔਰ ਜੋ ਦੁਰਗਿਆਣਾ ਕਮੇਟੀ ਦੇ ਕੀਰਤਨ ਦੇ ਚੇਅਰਮੈਨ ਸਾਹਿਬ ਉਹਨਾਂ ਦੀ ਤੇ ਵੱਡੇ ਹਨੂਮਾਨ ਜੀ ਦੇ ਜਿਹੜੇ ਚੇਅਰਮੈਨ ਆ ਡਾਕਟਰ ਰਕੇਸ਼ ਜੀ, ਮੈਂ ਸਾਰਿਆਂ ਨੂੰ WhatsApp ਤੇ ਮੈਸੇਜ ਪਾਇਆ ਸੀ, ਪਰ ਦੁਰਗਿਆਣਾ ਕਮੇਟੀ ਦੀ ਪ੍ਰਧਾਨ ਜੀ ਨੇ ਮੈਸੇਜ ਵੇਖਣ ਦੀ ਵਿਚਾਰਿਆਂ ਕੋਲ ਟਾਈਮ ਹੀ ਨਹੀਂ ਹੈਗਾ ਕਿ ਉਹਨਾਂ ਨੇ ਮੈਸੇਜ ਨਹੀਂ ਵੇਖਿਆ ਅਜੇ ਤੱਕ ਕਿ ਦੁਰਗਿਆਣਾ ਕਮੇਟੀ 'ਚ ਕੀ ਹੋ ਰਿਹਾ ਆ। ਬਾਕੀ ਜਨਰਲ ਸੈਕਟਰੀ ਜੀ ਨੇ ਮੈਸੇਜ ਵੇਖ ਕੇ ਮੈਨੂੰ ਪਾਤਾ ਸੀ ਅੱਗੋਂ ਮੈਸੇਜ ਕਿ ਮੈਂ ਇਹਨੂੰ ਵੇਖ ਰਿਹਾ ਆ। ਅਠਾਰਾਂ ਤਰੀਕ ਤੋਂ ਲੈ ਕੇ ਹੁਣ ਤੱਕ, ਅੱਜ ਸਤਾਈ ਤਰੀਕ ਹੋ ਗਈ ਆ, ਨੌਂ ਦਿਨ ਹੋ ਗਏ ਨੇ, ਸਿਰਫ ਉਹ ਵੇਖ ਹੀ ਰਹੇ ਨੇ ਕਿ ਇਹ ਤੇ ਕੋਈ ਸੰਗਿਆਨ ਨਹੀਂ ਲਿਆ, ਕੋਈ ਇਹਦੇ ਖਿਲਾਫ ਕੰਪਲੇਂਟ ਨਹੀਂ ਦਿੱਤੀ ਕਿ ਸਾਡੇ ਸ਼੍ਰੀ ਦੁਰਗਿਆਣਾ ਤੀਰਥ ਦੇ ਅੰਦਰ ਵੀਡੀਓ ਬਣਾ ਕੇ ਗਾਣੇ ਲਾ ਕੇ ਉਹਨੂੰ ਵਾਇਰਲ ਕਰ ਰਹੇ ਨੇ। ਉਹ ਸਾਡੀ ਆ ਭਾਵਨਾ ਨੂੰ ਠੇਸ ਪਹੁੰਚਾ ਰਹੀ ਹੈ ਬੀਬੀ। ਜਿਹੜੀ ਬੀਬੀ ਨੇ ਇਹ ਵੀਡੀਓ ਬਣਾ ਕੇ ਪਾਈ ਆ ਕਿ ਜੇ ਦੁਰਗਿਆਣਾ ਕਮੇਟੀ ਨੇ ਉੱਤੇ ਸੰਗਿਆਨ ਨਹੀਂ ਲਿਆ ਤੇ ਫਿਰ ਸਾਡੇ ਵੱਲੋਂ, ਸੰਤ ਸਮਾਜ ਵੱਲੋਂ ਕਿ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਦੇਵਾਂਗੇ ਕਿ ਇਹ ਤੇ ਸਾਡੇ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਕਾਰਵਾਈ ਕੀਤੀ ਜਾਵੇ ਕਿ ਅੱਗੇ ਤੋਂ ਕੋਈ ਇਹੋ ਜਿਹਾ ਸੰਗਿਆਨ ਨਾ ਹੋਵੇ ਕਿ ਕੋਈ ਜਾ ਕੇ ਸ੍ਰੀ ਦੁਰਗਿਆਣਾ ਤੀਰਥ ਦੇ ਅੰਦਰ ਵੀਡੀਓ ਬਣਾਵੇ ਤੇ ਗਾਣੇ ਲਾ ਕੇ ਤੇ ਵਾਇਰਲ ਕਰੇ।
ਅਠਾਰਾਂ ਤਰੀਕ ਨੂੰ ਮੈਂ ਪਾਇਆ, ਅਠਾਰਾਂ ਤਰੀਕ ਤੋਂ ਲੈ ਕੇ ਹੁਣ ਤੱਕ, ਅੱਜ ਦੀ ਡੇਟ ਤੱਕ ਵੀ ਦਰ- ਸ਼੍ਰੀ ਦੁਰਗਿਆਣਾ ਤੀਰਥ ਦੇ ਅੰਦਰ ਵੀਡੀਓ ਬਣ ਰਹੀਆਂ ਨੇ ਕਿ ਕਮੇਟੀ ਦਾ ਇਸ ਬੰਨੇ ਖਿਆਲ ਹੀ ਨਹੀਂ ਹੈਗਾ ਕਿ ਚਾਹੇ ਕੋਈ ਬੇਅਦਬੀ ਕਰੇ, ਚਾਹੇ ਕੁਛ ਕਰੇ, ਕਮੇਟੀ ਦਾ ਇਸ ਬੰਨੇ ਕੋਈ ਖਿਆਲ ਨਹੀਂ ਹੈਗਾ। ਦੁਰਗਿਆਣਾ ਕਮੇਟੀ ਦੇ ਆਪਸ ਵਿੱਚ ਹੀ ਲੜ ਰਹੀ ਨੇ। ਤੁਸੀਂ ਵੇਖੋ ਜੀ, ਅਖਬਾਰਾਂ ਵਿੱਚ ਖਬਰਾਂ ਚੱਲ ਰਹੀਆਂ, ਨਿੱਤ ਰੋਜ਼ ਅਖਬਾਰਾਂ 'ਚ ਖਬਰਾਂ ਚੱਲ ਰਹੀਆਂ। ਦੁਰਗਿਆਣਾ ਕਮੇਟੀ ਦਾ ਮੰਦਰ ਵੱਲ ਕੋਈ ਖਿਆਲ ਨਹੀਂ ਹੈਗਾ, ਉਹਨਾਂ ਦਾ ਖਿਆਲ ਸਿਰਫ ਆਪਣੀ ਲੜਾਈ ਵੱਲ ਆ। ਕਿ ਮੈਂ ਦੁਰਗਿਆਣਾ ਕਮੇਟੀ ਨੂੰ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਇਹ ਲੜਾਈਆਂ ਛੱਡ ਕੇ ਮੰਦਰ ਵੱਲ ਖਿਆਲ ਕਰੋ ਕਿ ਮੰਦਰ ਵਿੱਚ ਵੇਖੋ ਕੀ ਹੋ ਰਿਹਾ ਆ। ਲੜਾਈਆਂ ਤੇ ਤੁਹਾਡਾ ਇੱਕ ਪਰਸਨਲ ਮੈਟਰ ਹੈਗਾ ਆ। ਆਪਾਂ ਦਰਗਿਆਨ ਸ਼੍ਰੀ ਦੁਰਗਿਆਣਾ ਤੀਰਥ ਨੂੰ ਲੜਾਈ ਦਾ ਮੰਚ ਨਾ ਬਣਾਈਏ। ਜਿਹੜੀਆਂ ਲੋਕੀ ਬੇਅਦਬੀਆਂ ਕਰਦੇ ਪਏ ਨੇ, ਉਹਨਾਂ ਵੱਲ ਹੋਈਏ। ਕਈ ਉੱਥੇ ਬਹਿ ਕੇ ਰਾਜਨੀਤੀ ਕਰਦੇ ਪਏ ਨੇ। ਦੁਰਗਿਆਣਾ ਤੀਰਥ ਇੱਕ ਹਿੰਦੂਆਂ ਦੀ ਆਸਥਾ ਦਾ ਕੇਂਦਰ ਆ। ਜੇ ਸਾਡੀ ਆਸਥਾ ਨਾਲ ਹੀ ਕੋਈ ਉੱਥੇ ਖੇਡ ਖਿਲਵਾੜ ਕਰ ਜੇਗਾ ਤੇ ਸਾਡਾ ਉੱਥੇ ਬਹਿਣ ਦਾ ਕੀ ਮਕਸਦ ਆ? ਅਸੀਂ ਕਿਸ ਚੀਜ਼ ਵਾਸਤੇ ਉੱਥੇ ਬੈਠੇ ਹਾਂ ਕਮੇਟੀ 'ਚ? ਕਾਹਦੇ ਵਾਸਤੇ ਉੱਥੇ ਦਫ਼ਤਰਾਂ 'ਚ ਬਹਿੰਦੇ ਆ? ਮੈਂ ਬੇਨਤੀ ਕਰਦਾ ਆ ਕਿ ਥੋੜਾ ਜਿਹਾ ਇਸ ਬੰਨੇ ਵੀ ਸੰਗਿਆਨ ਲਓ ਕਿ ਮੰਦਰ ਦੇ ਅੰਦਰ ਕੀ ਹੋ ਰਿਹਾ ਆ, ਕੌਣ ਵੀਡੀਓ ਬਣਾ ਰਿਹਾ ਆ, ਕੌਣ ਕੀ ਕਰ ਰਿਹਾ। ਅਸੀਂ ਉਸ ਸਬੰਧ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦੇਣ ਜਾ ਰਹੇ ਆ ਕਿ ਉਸ ਬੀਬੀ ਦੀ ਤਫਤੀਸ਼ ਕੀਤੀ ਜਾਵੇ, ਬੀਬੀ ਕਿਹੜੀ ਆ, ਤੇ ਇਹ ਤੇ ਕਾਰਵਾਈ ਕੀਤੀ ਜਾਵੇ।
ਨੌਜਵਾਨ ਪੀੜ੍ਹੀ ਕਰਦੀ ਵੀ ਇਹੋ ਜਿਹੇ ਕੰਮ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਆਪਣੇ ਬੱਚੇ ਤੇ ਬੱਚਿਆਂ ਨੂੰ ਇਹੋ ਸੰਦੇਸ਼ ਦਵਾਂਗਾ ਕਿ ਧਾਰਮਿਕ ਆਸਥਾ ਨੂੰ ਠੇਸ ਨਾ ਪਹੁੰਚਾਓ। ਤੁਸੀਂ ਜਿਸ ਵੀ ਕਿਤੇ ਵੀ ਧਾਰਮਿਕ ਥਾਂ ਤੇ ਜਾਂਦੇ ਹੋ, ਪ੍ਰਮਾਤਮਾ ਨੂੰ ਪ੍ਰਮਾਤਮਾ ਦੀ ਜਗ੍ਹਾ ਤੇ ਰੱਖੋ, ਕਲਚਰ ਪ੍ਰੋਗਰਾਮ ਨੂੰ ਆਪਣੇ ਕਲਚਰ ਪ੍ਰੋਗਰਾਮ ਦੀ ਜਗ੍ਹਾ ਤੇ ਰੱਖੋ। ਥੋੜੀਆਂ ਬਾਹਰ ਜਗ੍ਹਾ ਹੈਗੀਆਂ, ਜਿੱਥੇ ਮਰਜ਼ੀ ਤੁਸੀਂ ਬਣਾਓ, ਪਰ ਮੰਦਰਾਂ ਦੇ ਵਿੱਚ ਜਾ ਕੇ ਵੀਡੀਓ ਬਣਾ ਕੇ, ਗਾਣੇ ਲਾ ਕੇ ਨਾ ਪੇਸ਼ ਕਰੋ, ਕਿਉਂਕਿ ਇਸ ਵਿੱਚ ਧਾਰਮਿਕ ਆਸਥਾ ਨੂੰ ਠੇਸ ਪਹੁੰਚਦੀ ਆ। ਤੁਹਾਡਾ ਤੇ ਆਪਣਾ, ਤੁਸੀਂ ਆਪਣੇ ਵਾਇਰਲ ਹੋਣ ਦੀ ਖਾਤਰ ਤੁਸੀਂ ਬੇਅਦਬੀਆਂ ਕਰਦੇ ਜੇ, ਇਹ ਕੰਮ ਨਾ ਕਰੋ।